ਸਤਿ ਸ਼੍ਰੀ ਅਕਾਲ ਜੀ। ਇੱਕ COLDRIF ਕਰਕੇ ਖਾਂਸੀ ਦੀ ਦਵਾਈ ਹੈ, ਜਿਹਦੇ ਪੀਣ ਨਾਲ ਮੱਧ ਪ੍ਰਦੇਸ਼ ਦੇ ਛਿੰਦਵਾੜਾ ਇਲਾਕੇ ਦੇ ਵਿੱਚ ਤਕਰੀਬਨ 16 ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੌਤ ਦਾ ਕਾਰਨ ਬਣੀ ਹੈ ਇਹ, ਜਿਹੜੀ ਕਿ ਇੱਕ ਬਹੁਤ ਹੀ ਅਫਸੋਸਜਨਕ ਘਟਨਾ, ਬਹੁਤ ਦੁਖਦਾਈ ਘਟਨਾ ਹੈਗੀ ਆ ਉਹਨਾਂ ਮਾਂ-ਬਾਪ ਵਾਸਤੇ ਜਿਨ੍ਹਾਂ ਦੇ ਬੱਚੇ ਇਸ ਦਵਾਈ ਨਾਲ ਗਏ ਆ। ਤੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੋਐਕਟਿਵ ਸਟੈਪ ਲੈ ਕੇ ਜਿਹੜੀ COLDRIF ਹੈ, ਇਹਨੂੰ ਬੈਨ ਕਰ ਦਿੱਤਾ। ਪੰਜਾਬ ਦੇ ਵਿੱਚ ਕਿਤੇ ਵੀ ਕੋਈ ਬੰਦਾ ਇਹਨੂੰ ਸੇਲ ਨਹੀਂ ਕਰ ਸਕਦਾ। ਅਸੀਂ ਸਾਰੇ ਜਿੰਨੇ ਸਾਡੇ ਡਰੱਗ ਕੰਟਰੋਲ ਅਫਸਰਸ ਹੈਗੇ ਆ, ਜਿਹੜੇ ਡਰੱਗ ਇੰਸਪੈਕਟਰ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਆ, ਔਰ Civil Surgeon, Indian Medical Association, ਜਿੰਨੇ ਸਾਡੇ ਕੈਮਿਸਟ ਆ, ਜਿਹੜੇ ਦਵਾਈ ਦੀਆਂ ਦੁਕਾਨਾਂ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਅਸੀਂ ਉਹਨਾਂ ਨੂੰ ਇਨਫੋਰਮ ਕਰ ਚੁੱਕੇ ਹਾਂ ਕਿ COLDRIF ਨਾਂ ਦੀ ਦਵਾਈ, ਜਿਹੜੀ ਕਿ ਸ੍ਰੀਸਨ ਫਾਰਮਾਸਿਊਟੀਕਲ ਕੰਪਨੀ ਬਣਾਉਂਦੀ ਆ ਤਾਮਿਲਨਾਡੂ ਦੀ, ਉਹ ਬਿਲਕੁਲ ਕਿਸੇ ਨੇ ਨਾ ਖਰੀਦਣੀ ਹੈ ਤੇ ਨਾ ਹੀ ਕਿਸੇ ਨੇ ਵੇਚਣੀ ਆ ਉਹ। ਉਹਦੇ ਤੇ ਸਟ੍ਰਿਕਟ ਬੈਨ ਹੈ ਤੇ ਇਸ ਕੰਪਨੀ ਦੀਆਂ ਬਾਕੀ ਦਵਾਈਆਂ ਵੀ ਸਾਰੀਆਂ ਟਿਲ ਫਰਦਰ ਆਰਡਰਸ ਨਹੀਂ ਕਰਨੀਆਂ। ਇਸ ਤੋਂ ਸਿਵਾਏ ਜੇ ਕਿਸੇ ਨੂੰ ਖਾਂਸੀ ਹੋਵੇ ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਦਵਾਈ ਸਪਲਾਈ ਹੁੰਦੀ ਆ, ਉਹ ਪਹਿਲਾਂ ਸਾਡੇ ਕੋਲੇ ਸਟੋਰ 'ਚ ਆਉਂਦੀ ਆ, ਫਿਰ ਅਸੀਂ ਟੈਸਟ ਕਰਦੇ ਆ, ਉਸ ਤੋਂ ਬਾਅਦ ਅਸੀਂ ਕੁਆਰੰਟਾਈਨ ਕਰਕੇ ਜਦੋਂ ਟੈਸਟ ਹੋ ਕੇ ਦਵਾਈ ਕਲੀਅਰ ਹੋ ਜਾਂਦੀ ਆ, ਫਿਰ ਅਸੀਂ ਸਾਰੀਆਂ ਦਵਾਈਆਂ ਸਪਲਾਈ ਕਰਦੇ ਆ। ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਬਿਨਾਂ ਕਿਸੇ ਝਿਜਕ ਦੇ ਨਿਡਰ ਹੋ ਕੇ ਤੁਸੀਂ ਜਿਹੜੀ ਉਹ ਦਵਾਈ ਲੈ ਕੇ ਉਹਨੂੰ ਇਸਤੇਮਾਲ ਕਰ ਸਕਦੇ ਹੋ। ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਦਵਾਈ ਨਹੀਂ ਵੇਚਣੀ ਹੈ ਔਰ ਅਸੀਂ ਬੈਨ ਕਰ ਚੁੱਕੇ ਹਾਂ। ਜਿਹੜਾ ਵੀ ਜਿੱਥੋਂ ਵੀ ਸਾਨੂੰ ਇਹ ਦਵਾਈ ਮਿਲੇਗੀ, ਜਿਹੜਾ ਕੋਈ ਵੇਚਦਾ ਪਾਇਆ ਗਿਆ, ਉਹਦੇ ਤੇ ਸਰਕਾਰ ਫਿਰ ਬਹੁਤ ਸਖਤ ਕਾਰਵਾਈ ਕਰੇਗੀ।